ਅੱਜ ਨਵੀਂ ਜਾਣਕਾਰੀ ਲੈ ਕੇ ਆਇਆ ਬੱਬੂ ਮਾਨ ਬਾਰੇ। ਬੱਬੂ ਮਾਨ ਉਹ ਸਿੰਗਰ ਆ ਪੰਜਾਬ ਦਾ ਜਿਹਨੇ ਕਿ ਇੱਕ ਹਿੰਦੀ ਗੀਤਾਂ ਦੀ ਕੈਸਟ ਰਿਕਾਰਡ ਕੀਤੀ ਸੀ, ਜਿਹਦੀ ਉਹ ਸੁਪਰ ਡੁੱਪਰ ਹਿੱਟ ਹੋਈ ਸੀ। ਪਹਿਲਾ ਪੰਜਾਬੀ ਕਲਾਕਾਰ ਬਣਿਆ ਬੱਬੂ ਮਾਨ ਜਿਹਦੀ ਹਿੰਦੀ ਕੈਸਟ ਵੀ ਪੂਰੀ ਸੁਪਰ ਡੁੱਪਰ ਹਿੱਟ ਹੋਈ ਸੀ, ਮੇਰਾ ਗਮ। ਤੇ ਮੇਰੇ ਗਮ ਨੇ ਜਾਣੀ ਕਿ ਪੰਜਾਬੀ ਲੋਕਾਂ ਨੂੰ, ਜਿਹੜੇ ਪੰਜਾਬੀ ਗੀਤ ਸੁਣਨ ਵਾਲੇ ਸੀ ਉਹਨਾਂ ਨੂੰ, ਤੇ ਬਾਕੀ ਜਿੰਨੇ ਭਾਰਤ ਦੇ ਵਿੱਚ ਹਿੰਦੀ ਬੈਲਟ ਸੀ ਉਹਨੂੰ ਵੀ ਬਹੁਤ ਕਾਫੀ ਪ੍ਰਭਾਵਿਤ ਕੀਤਾ ਸੀ। ਤੇ ਬੱਬੂ ਮਾਨ ਇਸ ਤੋਂ ਬਾਅਦ ਸਿੱਧਾ ਬਾਲੀਵੁੱਡ 'ਚ ਜਾ ਢੁਕਿਆ। ਤੇ ਇਹ ਇੱਕ ਬੜੇ ਮਾਣ ਵਾਲੀ ਗੱਲ ਸੀ ਕਿ ਪੰਜਾਬੀ ਗਾਇਕ ਇੰਨਾ ਵਧੀਆ ਹਿੰਦੀ ਦੇ ਵਿੱਚ ਕੰਮ ਕਰ ਗਿਆ ਔਰ ਸੁਪਰ ਡੁੱਪਰ ਹਿੱਟ ਐਨ ਮੇਰਾ ਗਮ ਵਰਗੇ ਗਾਣੇ। ਇੱਥੋਂ ਤੱਕ ਕਿ ਕਹਿੰਦੇ ਵੱਡੇ ਵੱਡੇ ਪ੍ਰੋਡਿਊਸਰ ਡਾਇਰੈਕਟਰ ਵੀ ਹਿੰਦੀ ਫਿਲਮ ਵਾਲੇ ਕਹਿੰਦੇ ਸੀ ਵੀ ਆਹ ਜੋ ਕੁਛ ਬੱਬੂ ਮਾਨ ਨੇ ਲਿਖ ਦਿੱਤਾ ਤੇ ਗਾ ਦਿੱਤਾ ਹੈ ਨਾ, ਇਹ ਸਾਡੇ ਵੀ ਇੱਥੇ ਜਿਹੜੇ ਲੇਖਕ ਤੇ ਸੰਗੀਤਕਾਰ ਆ ਇਹਨਾਂ ਦੇ ਵੀ ਹੱਥ ਵੱਸ ਹੈ ਨਹੀਂ ਉਹ ਕੁਛ ਹੈ ਨਾ। ਮੇਰਾ ਗਮ ਹੀ ਆਕਰ ਮੇਰੇ ਕਾਮ ਆਇਆ, ਬਹੁਤ ਹੀ ਜਾਣੀ ਕਿ ਘੈਂਟ ਗਾਣੇ ਸੀਗੇ ਮੇਰਾ ਗਮ ਜਿਹੜੀ ਕੈਸਟ ਸੀ, ਤੇ ਵਿਕਰੀ ਦੇ ਵਿੱਚ ਵੀ ਬਹੁਤ ਅੱਗੇ ਗਈ ਸੀ, ਤੇ ਜਿਹਨੂੰ ਜਾਣੀ ਕਿ ਸੁਪਰ ਡੁੱਪਰ ਹਿੱਟ ਕੈਸਟ ਹੋਈ ਸੀ। ਬਸ ਇਹਦਾ ਰਿਕਾਰਡ ਇਹ ਹੈ ਕਿ ਪਹਿਲਾ ਪੰਜਾਬੀ ਕਲਾਕਾਰ ਬੱਬੂ ਮਾਨ ਜਿਹਨੇ ਹਿੰਦੀ ਗਾਣਿਆਂ ਦੀ ਕੈਸਟ ਰਿਕਾਰਡ ਕੀਤੀ ਤੇ ਜਿਹਦੀ ਸਭ ਤੋਂ ਵੱਡੀ ਸੁਪਰ ਹਿੱਟ ਕੈਸਟ ਹੋਈ ਸੀ। ਸੋ ਦੋਸਤੋ, ਕਿਵੇਂ ਲੱਗੀ ਜਾਣਕਾਰੀ ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ।